ਬੈਠੀਆਂ ਸੰਗਤਾਂ ਨੂੰ ਮੇਰੇ ਅਤੇ ਮੇਰੀ ਪੂਰੀ ਟੀਮ ਵੱਲੋਂ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ 133ਵੇਂ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ। ਜਦੋਂ 15 ਅਗਸਤ 1947 ਨੂੰ ਸਾਡਾ ਦੇਸ਼ ਆਜ਼ਾਦ ਹੋਇਆ ਤਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਇਸ ਦੇਸ਼ ਦਾ ਮਹਾਗ੍ਰੰਥ ਸੰਵਿਧਾਨ ਲਿਖਣ ਦਾ ਮੌਕਾ ਪ੍ਰਾਪਤ ਹੋਇਆ, ਜਿਸ ਮੌਕੇ ਦਾ ਉਹਨਾਂ ਨੇ ਫਾਇਦਾ ਉਠਾਉਂਦੇ ਹੋਏ ਨਾਰੀ ਮੁਕਤੀ ਦਾ ਉਤਾਰਾ ਕਰਨ ਦਾ ਸੋਚਿਆ। ਜਦੋਂ ਪਹਿਲੀ ਵਾਰੀ ਸਾਡੇ ਦੇਸ਼ ਦੀ ਸਰਕਾਰ ਬਣੀ ਤਾਂ ਉਹਦੇ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਪਾਰਲੀਮੈਂਟ ਦੇ ਵਿੱਚ ਕਾਨੂੰਨ ਮੰਤਰੀ ਦਾ ਅਹੁਦਾ ਪ੍ਰਾਪਤ ਹੋਇਆ। ਤਾਂ ਉਹਨਾਂ ਨੇ 5 ਫਰਵਰੀ 1951 ਨੂੰ ਸਾਹਿਬ ਨੇ ਪਾਰਲੀਮੈਂਟ ਦੇ ਵਿੱਚ ਹਿੰਦੂ ਕੋਡ ਬਿੱਲ ਦੀ ਗੱਲ ਕੀਤੀ, ਜਿਹੜਾ ਕਿ ਉਹਨਾਂ ਦੀ ਇਹ ਰਾਏ ਸੀ ਇਸ ਬਿੱਲ ਬਾਰੇ ਕਿ ਸਮਾਜਿਕ ਕੁਰੀਤੀਆਂ ਨੂੰ ਜਿਵੇਂ ਦਾ ਤਿਵੇਂ ਰਹਿਣ ਦੇਣਾ ਅਤੇ ਮਾਲੀ ਮਾਮਲਿਆਂ ਬਾਰੇ ਕਾਨੂੰਨ ਪਾਸ ਕਰਦਿਆਂ ਜਾਣਾ ਗੋਹੇ ਦੇ ਢੇਰ ਤੇ ਮਹਿਲ ਉਸਾਰਨ ਦਾ ਕੰਮ ਹੈ। ਇਹ ਬਿੱਲ ਇੰਨਾ ਮਹੱਤਵਪੂਰਨ ਸੀ ਕਿ ਬਾਬਾ ਸਾਹਿਬ ਨੇ ਇਸ ਬਾਰੇ ਇਉਂ ਕਿਹਾ ਸੀ ਕਿ Hindu Code Bill was the greatest social reform measure ever taken by the legislature in this country. No law passed by the Indian legislature in the past or likely to be passed in the future can be compared to it in point of significance. ਭਾਵ ਕਿ ਹਿੰਦੂ ਕੋਡ ਬਿੱਲ ਦਾ ਮਕਸਦ ਕੀ ਹੈ? ਉਸ ਦਾ ਮਕਸਦ ਸੀ ਕਿ ਸੰਵਿਧਾਨ ਵਿੱਚ ਦਰਜ ਨਾਰੀ ਮੁਕਤੀ ਦੇ ਉਪਬੰਧਾਂ ਨੂੰ ਕਾਨੂੰਨੀ ਪ੍ਰਭਾਵ ਪ੍ਰਦਾਨ ਕਰਨਾ, ਕਿ ਕਿਹੜੇ-ਕਿਹੜੇ ਅਧਿਕਾਰ ਜਿਹੜੇ ਔਰਤਾਂ ਨੂੰ ਅਜੇ ਤੱਕ ਪ੍ਰਾਪਤ ਨਹੀਂ ਹੋਏ, ਉਹ ਲੈ ਕੇ ਦੇਣਾ, ਜਿਨ੍ਹਾਂ ਵਿੱਚ ਸਭ ਤੋਂ ਪਹਿਲਾਂ ਸੀਗਾ ਕਿ ਜਾਤ ਪਾਤ ਤੋੜ ਕੇ ਵੱਖ-ਵੱਖ ਧਰਮਾਂ ਦੇ ਸ਼ਾਦੀ ਕਰਨ ਦੀ ਇਜਾਜ਼ਤ ਮਿਲਣੀ, ਇਸ ਵਿੱਚ ਤਲਾਕ ਅਤੇ ਵਿਵਹਾਰਿਕ ਅਧਿਕਾਰਾਂ ਦੇ ਅਧਿਕਾਰ ਦਰਜ ਕਰਨੇ, ਮਰਦਾਂ ਅਤੇ ਔਰਤਾਂ ਨੂੰ ਬਰਾਬਰ ਦੇ ਅਧਿਕਾਰ ਪ੍ਰਾਪਤ ਹੋਣੇ, ਔਰਤ ਵੀ ਬਰਾਬਰ ਦੀ ਜਾਇਦਾਦ ਦਾ ਹੱਕਦਾਰ ਹੋਵੇ ਅਤੇ ਬੱਚਾ ਗੋਦ ਲੈਣ ਦਾ ਅਧਿਕਾਰ ਵੀ ਰੱਖਦੀ ਹੋਵੇ।
ਬੱਚਾ ਗੋਦ ਲੈਣ ਸਮੇਂ ਔਰਤ ਦੀ ਪ੍ਰਵਾਨਗੀ ਲੈਣੀ ਜ਼ਰੂਰੀ ਹੋਵੇ। ਇਹ ਸਾਰੇ ਅਧਿਕਾਰਾਂ ਦਾ ਕੁਝ ਉਸ ਸਮੇਂ ਦੇ ਜਿਹੜੇ ਰੂੜੀਵਾਦੀ ਸੋਚ ਰੱਖਣ ਵਾਲੇ ਨੇਤਾ ਸਨ ਜਾਂ ਹੋਰ ਸੰਸਥਾਵਾਂ ਦੇ ਮੁਖੀ ਸਨ, ਉਹਨਾਂ ਨੇ ਹਿੰਦੂ ਕੋਡ ਬਿੱਲ ਦਾ ਸਖਤੀ ਨਾਲ ਵਿਰੋਧ ਕੀਤਾ, ਜਿਨ੍ਹਾਂ ਵਿੱਚ ਉਸ ਸਮੇਂ ਦਾ ਸਾਡੇ ਰਾਸ਼ਟਰਪਤੀ ਡਾਕਟਰ ਰਜਿੰਦਰ ਪ੍ਰਸਾਦ ਵੀ ਸ਼ਾਮਲ ਸਨ। ਉਹਨਾਂ ਦਾ ਕਹਿਣਾ ਸੀ ਕਿ ਹਿੰਦੂ ਕੋਡ ਬਿੱਲ ਨਾਲ ਹਿੰਦੂ ਸਮਾਜ ਦਾ ਪਰੰਪਰਾਵਾਦੀ ਢਾਂਚਾ ਢਹਿ ਢੇਰੀ ਹੋ ਜਾਵੇਗਾ, ਕਿ ਜੋ ਵੀ ਆਪਾਂ ਕਰਦੇ ਹਾਂ ਪਹਿਲਾਂ, ਉਹਦਾ ਨੁਕਸਾਨ ਹੋ ਸਕਦਾ। ਉਹਨਾਂ ਇਹ ਗੱਲ ਕਹਿ ਕੇ ਵਿਰੋਧ ਕੀਤਾ, ਪਰ ਡਾਕਟਰ ਬੀ.ਆਰ. ਅੰਬੇਡਕਰ ਸਾਹਿਬ ਇਸ ਗੱਲ ਤੇ ਸਹਿਮਤ ਨਾ ਹੋਏ। ਤਾਂ ਉਹਨਾਂ ਕਿਹਾ ਕਿ ਇਸ ਬਿੱਲ ਦਾ ਮਤਲਬ ਹੀ ਔਰਤ ਦੀ ਗੁਲਾਮੀ ਨੂੰ ਖਤਮ ਕਰਨਾ ਹੈ, ਇੱਕ ਨਵੇਂ ਸਮਾਜ ਦੀ ਸਿਰਜਣਾ ਕਰਨਾ ਜੋ ਸਭ ਨੂੰ ਆਜ਼ਾਦੀ, ਬਰਾਬਰੀ ਅਤੇ ਇਨਸਾਫ ਪ੍ਰਦਾਨ ਕਰਦਾ ਹੋਵੇ। ਉਸ ਸਮੇਂ ਜਵਾਹਰ ਲਾਲ ਨਹਿਰੂ ਵੀ ਰਾਜਨੀਤਿਕ ਮਜਬੂਰੀਆਂ ਕਰਕੇ ਹਿੰਦੂ ਕੋਡ ਬਿੱਲ ਦੇ ਵਿਰੋਧੀਆਂ ਨਾਲ ਮਿਲ ਗਏ, ਜਿਸ ਕਰਕੇ ਡਾਕਟਰ ਅੰਬੇਡਕਰ ਨੇ ਨਹਿਰੂ ਦੇ ਇਸ ਵਤੀਰੇ ਤੋਂ ਤੰਗ ਆ ਕੇ 28 ਸਤੰਬਰ 1951 ਨੂੰ ਕਾਨੂੰਨ ਮੰਤਰੀ ਦੇ ਅਹੁਦੇ ਤੋਂ ਤਿਆਗ ਪੱਤਰ ਦੇ ਦਿੱਤਾ ਸੀ। ਡਾਕਟਰ ਸਾਹਿਬ ਨੇ ਇਸ ਬਿੱਲ ਵਿੱਚ 139 ਧਾਰਾਵਾਂ ਅਤੇ ਸੱਤ ਸੂਚੀਆਂ ਸਨ ਦੇ ਕਈ ਹਿੱਸੇ ਬਣਾ ਦਿੱਤੇ, ਜਿਨ੍ਹਾਂ ਵਿੱਚੋਂ ਹਿੰਦੂ ਵਿਆਹ ਕਰਨਾ, ਹਿੰਦੂ ਵਿਰਾਸਤ ਕਾਨੂੰਨ, ਹਿੰਦੂ ਨਾਬਾਲਗ ਨੂੰ ਸੰਰਕਸ਼ਕ ਕਾਨੂੰਨ, ਹਿੰਦੂ ਬੱਚਾ ਗੋਦ ਲੈਣਾ ਅਤੇ ਗੁਜ਼ਾਰਾ ਕਾਨੂੰਨ। ਇਸੇ ਕਰਕੇ ਹੀ ਅੱਜ ਜਦੋਂ ਕਿਸੇ ਔਰਤ ਦਾ ਤਲਾਕ ਵੀ ਹੋ ਜਾਂਦਾ ਤੇ ਉਹ ਆਪਣੇ ਘਰ ਵਾਲੇ ਤੋਂ, ਜਿਹੜਾ ਐਕਸ ਹਸਬੈਂਡ ਆ, ਉਹ ਤੋਂ ਗੁਜ਼ਾਰਾ ਭੱਤਾ ਵੀ ਲੈ ਸਕਦੀ ਹੈ। ਫਿਰ ਹਿੰਦੂ ਨਾਰੀ ਜਾਇਦਾਦ ਕਾਨੂੰਨ, ਇਸ ਤੋਂ ਇਹ ਸਾਬਤ ਹੁੰਦਾ ਹੈ ਕਿ ਔਰਤਾਂ ਨੂੰ ਕੇਵਲ ਤੇ ਕੇਵਲ ਡਾਕਟਰ ਬਾਬਾ ਸਾਹਿਬ ਦੀ ਮਿਹਨਤ ਸਦਕਾ ਹੀ ਸਾਰੇ ਅਧਿਕਾਰ ਪ੍ਰਾਪਤ ਹੋਏ ਹਨ। ਇਸੇ ਕਰਕੇ ਉਹਨਾਂ ਦਾ ਇੱਕ ਵਿਚਾਰ ਸੀ ਕਿ ਲੰਬੀ ਉਮਰ ਹੋਣ ਦੀ ਬਜਾਏ ਉਮਰ ਮਹਾਨ ਹੋਣੀ ਚਾਹੀਦੀ ਹੈ। ਜੈ ਭੀਮ, ਜੈ ਭਾਰਤ।
ਬਹੁਤ ਬਹੁਤ ਧੰਨਵਾਦ ਲੈਕਚਰਰ ਸਾਹਿਬ।